ਤੇ ਮਾਨ ਸਾਹਿਬ, ਹੁਣ ਗੱਲ ਕਰਦੇ ਹਾਂ ਫਿਲਮਾਂ ਦੀ, ਹਨਾ। ਲੰਬੇ ਸਮੇਂ ਬਾਅਦ ਅਮਿਤੋਜ ਮਾਨ ਹੋਣਾ ਦੇ ਨਾਲ ਸੁੱਚਾ ਸੂਰਮਾ ਵੀਹ ਸਤੰਬਰ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ, ਹਨਾ ਜੀ।
ਜੀ।
ਤੇ ਫਸਟ ਲੁੱਕ, ਮੋਸ਼ਨ ਪੋਸਟਰ ਬਹੁਤ ਵਧੀਆ ਲੱਗਦਾ। ਛੋਟੀਆਂ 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 ਗੱਲਾਂ ਦਾ ਮੈਂ ਕਹਿੰਦਾ ਵੀ ਧਿਆਨ ਰੱਖਿਆ ਗਿਆ, ਜਿਵੇਂ ਵੀ ਪੱਗ ਬੰਨਣ ਦਾ ਤਰੀਕਾ, ਹਨਾ, ਤੇ ਜਿਸ ਤਰ੍ਹਾਂ ਘੋੜਾ ਵੀ ਹੈ ਨਾ, ਜਿੱਥੇ ਕੱਪੜਿਆਂ ਦਾ,
ਹਾਂ, ਬਹੁਤ ਪਸੰਦ ਕਰਿਆ ਸਾਰੇ। ਕੱਪੜਿਆਂ ਦੇ ਵੀ ਰੰਗ ਦਾ ਫਰਕ ਬਹੁਤ ਰੱਖਿਆ, ਕਿਉਂਕਿ ਉਸ ਟਾਈਮ ਜਿਹੜੇ ਨੂੰ ਸੋਚ ਕੇ ਬਣਾਇਆ ਸੀ ਕਿ ਕਿਸ ਤਰ੍ਹਾਂ ਦੇ ਗਾੜ੍ਹੇ ਗਾੜ੍ਹੇ ਰੰਗ ਹੋਣਗੇ।
ਹਾਂਜੀ, ਕਾਲੇ ਕਾਲੇ ਰੰਗ ਤੇ।
ਕਿਉਂਕਿ ਆਪਾਂ ਜਦੋਂ ਅਸੀਂ ਪਿੰਡਾਂ 'ਚ ਹੁੰਦੇ ਸੀ ਨਾ, ਜਦੋਂ ਛੋਟੇ ਹੁੰਦੇ ਸੀ, ਉਦੋਂ ਜਿਹੜੇ ਬਜ਼ੁਰਗ ਹੁੰਦੇ ਸੀ ਉਹਨਾਂ ਦੇ ਜਿਹੜੇ ਜਦੋਂ ਕਿਸੇ ਵਿਆਹ ਸ਼ਾਦੀ 'ਤੇ ਜਾਂਦੇ ਸੀ ਤਾਂ ਪੱਗਾਂ 'ਤੇ ਉਹਨਾਂ ਦੇ ਰੰਗ ਦਾ ਥੋੜ੍ਹਾ ਜਿਹਾ ਵਖਰੇਵਾਂ ਹੁੰਦਾ ਸੀ।
ਹਾਂਜੀ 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 ਹਾਂਜੀ
ਆਮ ਤੌਰ 'ਤੇ ਤਾਂ ਚਿੱਟਾ ਕੁੜਤਾ ਪਜਾਮਾ ਹੀ ਹੁੰਦਾ ਸੀ ਜਾਂ ਖੇਤਾਂ ਨੂੰ ਵਲਦੇ ਸੀ ਜਾਂ ਥੋੜ੍ਹਾ ਜਿਹਾ ਆਪਣਾ ਸਲੇਟੀ ਰੰਗ ਦਾ, ਅਤੇ ਉਹ ਬੜੀ ਬਰੀਕੀ ਨਾਲ,
ਹਾਂਜੀ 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 ਬਹੁਤ ਬਰੀਕੀ ਨਾਲ ਆਪਣੇ ਆਪ 'ਚ ਹੀ ਮੈਂ ਕਹਿੰਦਾ ਵੀ ਉਹ ਨਾ ਕਿੰਨਾ ਕੁਝ ਬੋਲ ਜਾਂਦਾ ਜੀ, ਜਿਵੇਂ ਕਹਿੰਦੇ ਹੁੰਦੇ ਨੇ, ਤੇ ਇੱਥੋਂ ਤੱਕ ਕਿ
ਕਿਉਂਕਿ ਉਹ ਫਿਲਮ ਦੀ ਇੱਕ ਇਹ ਦੇਖੋ, ਵੈਸੇ ਤਾਂ ਚਲੋ ਹਰ ਬੰਦਾ ਤਾਰੀਫ ਕਰਦਾ, ਮੈਂ ਉਸ ਤਰ੍ਹਾਂ ਤਾਂ ਕਰ ਨਹੀਂ ਸਕਦਾ ਤਾਰੀਫ ਕਿਉਂਕਿ ਅਸੀਂ ਕੰਮ ਕਰਿਆ, ਪਰ ਇਹਦੇ 'ਚ ਇੱਕ ਖਾਸੀਅਤ ਇਹ ਹੈ ਕਿ ਮੇਰਾ ਨਾ ਪਿੰਡ ਦਾ ਮੇਰਾ ਬੜਾ ਪਿਆਰਾ ਛੋਟਾ ਭਰਾ ਹੀ ਸੀ, ਉਹਦੀ ਡੈਥ ਹੋ ਗਈ, ਤੇਜੀ ਸੀ ਮੁੰਡਾ ਸਾਡਾ।
ਹਾਂਜੀ ਹਾਂਜੀ ਹਾਂਜੀ
ਅਤੇ ਉਹ ਜਦੋਂ ਅਸੀਂ ਸ਼ੂਟਿੰਗ ਕਰਨੀ ਸੀ, ਉਹ ਕਹਿੰਦੇ ਵੀ ਵੀਰ ਅਸੀਂ ਤਾਂ ਨਾਲ ਹੀ ਰਹਿਣਾ ਸ਼ੂਟਿੰਗ ਦੇ। ਮੈਂ ਤਾਂ ਅਸੀਂ ਰਾਜਸਥਾਨ ਸ਼ੂਟਿੰਗ ਕਰੀ ਸੀ ਅਤੇ ਉਹ ਸਿਆਲ ਦੇ ਦਿਨ ਸੀ ਉਦੋਂ ਜਦੋਂ ਪਹਿਲੀ ਵਾਰੀ ਸ਼ੁਰੂ ਹੋਈ, ਤਾਂ ਕਾਫਲਾ ਉੱਥੇ ਨੂੰ ਸਾਰੇ ਸਾਡੇ ਮੁੰਡੇ ਬਹੁਤ ਸੀ।
ਹਾਂਜੀ
ਤਾਂ ਉਹ ਪਹਿਲੇ ਦਿਨ ਸੈੱਟ 'ਤੇ ਗਿਆ ਤਾਂ ਉਹਨੇ ਸੈੱਟ 'ਤੇ ਜਦੋਂ ਉਦੋਂ ਵਿਆਹ ਦੇ ਸ਼ਾਟ ਸੀ ਪਹਿਲਾਂ ਸ਼ੁਰੂ 'ਚ, ਇੱਕ ਵਿਆਹ ਦੇ ਸੀਨ ਸੀ, ਨਰਾਇਣੇ ਦੇ ਅੰਦਰ ਵਿਆਹ ਦਾ ਸੀਨ ਸੀ, ਅਤੇ ਉਹ ਉਹਦੇ ਪਿੰਡ ਤੋਂ ਤਿਆਰੀ ਫਿਰ ਕੁੜੀ ਦੇ ਪਿੰਡ ਜਾਣ ਦੀ।
ਹਾਂਜੀ ਠੀਕ ਹੈ ਜੀ। ਅੱਛਾ।
ਉਹ ਮੁੰ ਤੇਜੀ ਮੇਰਾ ਜਿਹੜਾ ਮੁੰਡਾ ਸੀ, ਤਾਂ ਉਹ ਮੈਨੂੰ ਕਹਿੰਦਾ ਵੀ ਉਹ ਅਗਲੇ ਦਿਨ ਸਵੇਰੇ ਅਸੀਂ ਉੱਠੇ ਨਹਾ ਧੋ ਕੇ, ਮੈਨੂੰ ਕਹਿੰਦਾ ਵੀਰ ਜੀ ਮੈਂ ਹੁਣ ਦਾੜ੍ਹੀ ਵਧਾਉਣ ਲੱਗਿਆ।
ਹਾਂਜੀ
ਮੈਂ ਕੀ ਹੋਇਆ? ਕਹਿੰਦਾ ਵੀਰ ਜੀ ਇਹ ਫਿਲਮ ਦੇਖ ਕੇ ਐਂ ਲੱਗਦਾ ਜਿਵੇਂ ਉੱਨੀ ਸੌ ਵੀਹ ਇੱਕੀ 'ਚ ਫਿਰਦੇ ਆ, ਕਹਿੰਦਾ ਕਿਉਂਕਿ ਉਹਦੇ ਸਾਰੇ ਕਰੈਕਟਰ ਤੁਹਾਨੂੰ ਰਫ ਲੁੱਕ ਵਾਲੇ ਮਿਲਣਗੇ, ਤੁਹਾਨੂੰ ਉਹਦੇ 'ਚ ਕੋਈ ਚਾਕਲੇਟ ਟਾਈਪ ਫੇਸ ਨਹੀਂ ਮਿਲਣਾ।
ਹਾਂਜੀ ਹਾਂਜੀ ਫਿਲਮ ਦੇ ਵਿੱਚ, ਹਾਂਜੀ, ਹਾਂ,
ਆਮ ਤੌਰ 'ਤੇ ਜਿੱਦਾਂ ਫਿਲਮ 'ਚ ਕੋਈ ਪੋਲਿਸ਼ਡ ਫੇਸ ਨਹੀਂ ਮਿਲਣਾ। ਮੈਂ ਤਾਂ ਈਵਨ ਮੇਕਅਪ ਵਾਲੇ ਨੂੰ ਕਿਹਾ ਸੀ ਮੇਰੇ ਮੇਕਅਪ ਨਹੀਂ ਜ਼ਿਆਦਾ ਕਰਨਾ, ਥੋੜ੍ਹਾ ਜਿਹਾ ਸਾਨੂੰ ਵੇਰੀਏਸ਼ਨ ਰੱਖਣਾ ਪੈ ਗਿਆ ਕਿਉਂਕਿ ਉਹਦੇ 'ਚ ਦੋ ਫੇਸ ਦਿਖਾਉਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਪਹਿਲੀ ਫਾਂਸੀ ਤੋਂ ਬਾਅਦ ਹੋਰ ਤਰ੍ਹਾਂ ਦਾ ਅਤੇ ਦੂਜੀ ਫਾਂਸੀ ਤੋਂ ਬਾਅਦ ਜਦੋਂ ਬਰੀ ਹੋ ਕੇ ਆਉਂਦਾ ਤਾਂ ਇੱਕ ਹੋਰ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਜਿਹਾ ਗੈਟਅਪ ਦਾ, ਅਤੇ ਥੋੜ੍ਹਾ ਜਿਹਾ ਉਹਨਾਂ ਦੇ ਵੋਕਲ 'ਚ ਵੀ ਥੋੜ੍ਹਾ ਜਿਹਾ ਫਰਕ ਪਾਇਆ ਗਿਆ ਕਿ ਪਹਿਲਾਂ ਥੋੜ੍ਹਾ ਜਿਹਾ ਉੱਠਵਾਂ ਸੀ ਵੋਕਲ, ਫਿਰ ਥੋੜ੍ਹਾ ਜਿਹਾ ਠਹਿਰਾਵ ਆ ਗਿਆ, ਮੈਚਿਓਰਟੀ।
ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੋ ਇੱਦਾਂ ਬਹੁਤ ਬਰੀਕ ਚੀਜ਼ਾਂ ਅਤੇ ਉਹਦੀ ਜਿਹੜੀ ਜਿਹੜੀ ਲੁੱਕ ਆ ਨਾ, ਤੁਹਾਨੂੰ ਬਹੁਤ ਮੈਨਲੀ ਲੁੱਕ ਹੈ ਇਸ ਫਿਲਮ ਦੀ।
ਹਾਂਜੀ, ਬਿਲਕੁਲ। ਉਹ ਪੋਸਟਰ ਦੇ ਵਿੱਚ ਵੀ ਲੱਗਦਾ ਨਾ ਵੀ ਜਿਸ ਤਰ੍ਹਾਂ ਨਜ਼ਰ ਆਉਂਦਾ।
ਹਾਂ, ਸਾਰੇ ਕਰੈਕਟਰ ਮਤਲਬ ਇਹ ਨਹੀਂ ਕਿ ਮੈਂ ਕੁੱਕਰ ਵੀ ਸਾਡਾ ਮੁੰਡਾ ਜਾਂ ਚੀਮਾ ਸਾਹਿਬ ਵੀ ਤੁਸੀਂ ਦੇਖੋਗੇ, ਸਰਬਜੀਤ ਹੋਰਾਂ ਦਾ ਬੜਾ, ਮੈਨੂੰ ਲੱਗਦਾ ਮੈਂ ਹੱਸਦਾ ਸੀ ਚੀਮੇ ਨੂੰ, ਮੈਂ ਕਿਹਾ ਇਹ ਰੋਲ ਤੋਂ ਬਾਅਦ ਤੈਨੂੰ ਬੜੇ ਭਾਈ ਮੈਨੂੰ ਲੱਗਦਾ ਫਿਲਮਾਂ ਬਹੁਤ ਮਿਲ ਜਾਣੀਆਂ, ਕਿਉਂਕਿ ਉਹਦੇ 'ਚ ਲੁੱਕ ਬਹੁਤ ਨਿਖਾਰੀ ਆ।
ਹਾਂਜੀ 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 ਹਾਂਜੀ
ਅਮਿਤੋਜ ਦੀ ਖਾਸੀਅਤ ਹੈ, ਇਸ ਤਰ੍ਹਾਂ ਦੇ ਜਿਹੜੇ ਸਿਨੇਮਾ ਨਾ ਇਹ ਸਿਰਜ ਸਕਦਾ।
ਹਾਂਜੀ ਹਾਂਜੀ। ਮਾਨ ਸਾਹਿਬ ਦੇ ਫੈਨ, ਬੱਬੂ ਮਾਨ ਦੇ ਫੈਨ ਕੀ ਮਾਇਨੇ ਰੱਖਦੇ ਨੇ?
ਮੇਰੇ ਵਰਗੇ ਜਮਾਂ ਸਰ ਤੁਹਾਡੇ ਸਾਹਮਣੇ ਮਾਨੂੰ ਲੀਕ ਕੱਢ ਕੇ ਖੜਦੇ ਆ।
ਅੱਛਾ ਜੀ, ਕੱਟੜ ਨੇ। ਹਾਂਜੀ, ਨਾ ਬਿਲਕੁਲ ਜੀ, ਫਿੱਟ ਲੱਗੀ ਨੇ।
ਹਾਂ, ਪਿੱਠ ਲੱਗੀ ਨਹੀਂ ਕਦੇ, ਮਹਾਰਾਜ ਨੇ ਕਿਰਪਾ ਹੀ ਰੱਖੀ ਹੈ।
ਹਾਂਜੀ ਹਾਂਜੀ।
ਬੜੇ ਹਾਲੇ ਝੋਲੇ ਆਉਂਦੇ ਆ, ਪਰ ਨਹੀਂ, ਉਹ ਨਹੀਂ, ਉਹ ਅਡੋਲ ਹੈ, ਉਹ ਸਦਾ ਹੀ ਨਾਲ ਹੈ।
ਅੱਛਾ ਜੀ, ਅੱਛਾ ਜੀ।
ਇਹੀ ਤਾਂ ਖੱਟਿਆ ਬੱਬੂ ਨੇ, ਹੋਰ ਕੀ ਖੱਟਿਆ?
ਨਾ ਮਾਨ ਸਾਹਿਬ।
ਨਹੀਂ ਤਾਂ ਕੋਈ ਆਪ ਦੇ ਆਪ ਦੇ ਤੁਸੀਂ ਇਸ ਪੇਸ਼ੇ 'ਚ ਤੁਸੀਂ ਕੈਨੇਡਾ, ਅਮਰੀਕਾ, ਵਲਾਇਤ, ਹਾਲੀਵੁੱਡ, ਬਾਲੀਵੁੱਡ ਚਲੇ ਜਾਓ, ਕਦੇ ਕਿਸੇ ਸਿੰਗਰ ਲਈ ਕਿਸੇ ਨੌਜਵਾਨ ਬੱਚਾ ਜਿਹੜਾ ਗਾਉਣਾ ਸ਼ੁਰੂ ਕਰਦਾ ਉਹਨੇ ਗੀਤ ਬਣਾਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਬਣਾਇਆ।
ਇਹ ਇਹ ਸਾਡੇ ਵਾਲਿਆਂ ਨੇ ਕੰਮ ਸ਼ੁਰੂ ਕਰਿਆ।
ਇਹ ਪਿਆਰ ਤੁਹਾਡੇ ਹਿੱਸੇ ਆਇਆ ਜੀ।
ਕਦੇ ਕੋਈ ਟੈਟੂ ਬਣਦਾ ਸੀ ਪਹਿਲਾਂ? ਇਹ ਸਾਡੇ ਵਾਲਿਆਂ ਨੇ ਸ਼ੁਰੂ ਕਰਿਆ।
ਹਾਂਜੀ ਹਾਂਜੀ
ਕਦੇ ਸਟਿੱਕਰ ਲੱਗਦੇ ਸੀ ਟਰੱਕਾਂ ਦੇ? ਇਹ ਸਾਡੇ ਵਾਲਿਆਂ ਨੇ ਸ਼ੁਰੂ ਕਰਿਆ।
ਹਾਂ ਹਾਂਜੀ ਹਾਂਜੀ।
ਉਹ ਅਦਬ ਤੇ ਪਿਆਰ ਖੱਟਿਆ, ਕਿਉਂਕਿ ਉਹ ਜਦੋਂ